ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਤੇ ਅਤਿਆਚਾਰ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੇ ਕਿਸਾਨ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ।
ਕਾ ਖਾਲਸਾ, ਵਾਹਿਗੁਰੂ ਕੀ ਫਤਿਹ। ਮੈਂ ਚਮਕੌਰ ਸਿੰਘ ਉਸਮਾਨਵਾਲਾ, ਭਾਰਤੀ ਕਿਸਾਨ ਯੂਨੀਅਨ ਬਹਿਰਾਮਕੇ। ਅੱਜ ਜਿਹੜਾ ਸਾਡੀ ਮੀਟਿੰਗ ਸੀ ਵੀ ਸੈਂਟਰ ਸਰਕਾਰ ਦੇ ਨਾਲ, ਕੇਂਦਰੀ ਮੰਤਰੀ ਨਾਲ 19 ਮਾਰਚ ਨੂੰ, ਜਿਨ੍ਹਾਂ ਨੇ ਇਸ ਤਸ਼ੱਦਦ ਨੂੰ ਸਾਨੂੰ ਭਰੋਸੇ ਵਿੱਚ ਲੈ ਕੇ ਮੀਟਿੰਗ ਗਾਂਹ ਦੇ ਕੇ ਤੇ ਸਾਨੂੰ ਜਿਹੜਾ ਚੰਡੀਗੜ੍ਹ ਦੇ ਮੋਹਾਲੀ ਐਂਟਰ ਕਰਦਿਆਂ ਹੀ ਗ੍ਰਿਫਤਾਰ ਕੀਤੀ ਗਈ। ਅੱਜ ਉਹਦੇ ਵਿੱਚੋਂ ਸਾਡੇ ਜਿਹੜੇ 73 ਮੈਂਬਰ ਆ, ਉਹਨਾਂ ਨੂੰ ਛੱਡਿਆ ਗਿਆ, ਜਿਸ ਦੇ ਵਿੱਚ ਅਜੇ patiala ਜੇਲ੍ਹ ਦੇ ਵਿੱਚ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਹੋਏ, ਮਨਜੀਤ ਸਿੰਘ ਰਾਏ ਤੇ ਹੋਰ ਕਿਸਾਨ ਆਗੂ ਅਜੇ ਅੰਦਰ ਜੇਲ੍ਹ ਦੇ ਬੰਦ ਹਨ, ਜਿਹਦੇ ਵਿੱਚ ਸਾਡੀਆਂ ਮਾਈਆਂ ਬੀਬੀਆਂ ਉਹ ਰਿਹਾ ਕੀਤੀਆਂ ਗਈਆਂ। ਉਹਦੇ ਨਾਲ ਟੋਟਲ 73 ਜਿਹੜੇ ਕਿਸਾਨ ਯੂਨੀਅਨ ਦੇ ਮੈਂਬਰ ਨੇ, ਉਹਨਾਂ ਨੂੰ ਰਿਹਾ ਕੀਤਾ ਗਿਆ। ਇਸ ਦੇ ਵਿੱਚ ਆਪਣਾ ਦਿਲਬਾਗ ਸਿੰਘ ਜੀ ਹਰੀਗੜ੍ਹ ਹੋਏ, ਜੈ ਸਿੰਘ ਜੀ ਉਹ ਮੋੜੀ ਹੋਏ, ਉਹ ਉਹਨਾਂ ਦੇ ਨਾਲ ਨਾਲ ਹੋਰ ਕਿਸਾਨ ਆਗੂ ਆ ਜਿਹੜੇ ਉਹ ਅੱਜ ਰਿਹਾ ਕੀਤੇ ਗਏ ਨੇ। ਅਸੀਂ ਪੁੱਛਣਾ ਚਾਹੁੰਦੇ ਹਾਂ ਪੰਜਾਬ ਸਰਕਾਰ ਨੂੰ ਕਿ ਤੁਸੀਂ ਜਿਹੜਾ ਸਾਡੇ ਤੇ ਤਸ਼ੱਦਦ ਕੀਤਾ ਹੈ, ਸਾਡੇ ਘਰ ਜਿਹੜੇ ਵਸਦੇ ਉਹ ਢਾਏ ਗਏ ਆ। ਅਸੀਂ ਆਪਦੀਆਂ ਹੱਕੀ ਮੰਗਾਂ ਲਈ, ਐਮਐਸਪੀ ਗਰੰਟੀ ਕਾਨੂੰਨ ਲਈ ਤੇ ਕਿਸਾਨਾਂ ਭਰਾਵਾਂ ਦੇ ਤਸ਼ੱਦਦ ਦੇ ਲਈ ਅਸੀਂ ਜਿਹੜਾ ਮੋਰਚਾ ਸ਼ੰਭੂ ਤੇ ਖਨੌਰੀ ਲਾਇਆ ਸੀ, ਤੁਹਾਡੀ ਜਿਹੜੀ ਤਸ਼ੱਦਦ ਨੇ ਸਾਡੇ ਕਿਸਾਨਾਂ ਮਜ਼ਦੂਰਾਂ ਦਾ ਇੱਕ ਇੱਕ ਰੁਪਈਆ ਜਿਹੜਾ ਤਿਲ ਫੁੱਲ ਦੀ ਮਿਹਨਤ ਆ, ਖੂਨ ਪਸੀਨੇ ਦੀ ਮਿਹਨਤ ਦੇ ਨਾਲ ਘਰ ਬਣਾਏ ਹੋਏ ਸੀ, ਤੁਸੀਂ ਸਾਡੇ ਉਹ ਉਜਾੜ ਦਿੱਤੇ ਆ। ਅਸੀਂ ਪੁੱਛਣਾ ਚਾਹੁੰਦੇ ਆ ਕਿ ਤੁਸੀਂ ਕੀ ਸਾਬਤ ਕਰਨਾ ਚਾਹੁੰਦੇ ਹੋ ਕਿ ਕਿਸਾਨਾਂ ਮਜ਼ਦੂਰਾਂ ਨੂੰ ਕੁਚਲ ਕੇ ਕੀ ਸਾਬਤ ਕਰਨਾ ਚਾਹੁੰਦੇ ਹੋ ਕਿ ਤੁਸੀਂ ਕਾਰਪੋਰੇਟ ਘਰਾਣਿਆਂ ਦੇ ਹੱਕ ਦੇ ਵਿੱਚ ਭੁਗਤ ਰਹੇ ਹੋ? ਇਹ ਲਾਹਨਤਾਂ ਹੈ ਪੰਜਾਬ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ। ਜਿੰਨਾ ਚਿਰ ਤੱਕ ਸਾਡੇ ਵੱਡੇ ਆਗੂ ਕਿਸਾਨ ਨਾ ਛੱਡੇ ਗਏ, ਓਨਾ ਚਿਰ ਤੱਕ ਜਿਵੇਂ ਕਾਲਾਂ ਦਿੱਤੀਆਂ ਗਈਆਂ, ਵੱਡੇ ਪੱਧਰ ਤੇ ਪ੍ਰਦਰਸ਼ਨ ਕੀਤੇ ਜਾਣਗੇ। ਧੰਨਵਾਦ ਜੀ।